ਤੇ ਇੱਕ ਹੋਰ ਜਿਹੜੀ ਸਭ ਤੋਂ ਸ਼ੌਕਿੰਗ ਜਿਹੜੀ ਚੀਜ਼ ਹੋਈ ਆ ਵੀ ਮੈਂ ਇਹ ਦੱਸਣਾ ਚਾਹੁੰਦਾ ਵੀ ਬੰਦੇ ਇਹੋ ਜਿਹੀ ਜਗ੍ਹਾ ਵੀ ਪਲੈਨਿੰਗ ਕਰਕੇ ਕਿਵੇਂ ਆਉਂਦੇ ਆ। ਕੱਲ੍ਹ ਡੇਢ ਸੌ ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ। ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, ਜਸਵੀਰ ਜੱਸੀ ਭਾਈ ਦਾ ਵੀ ਲੈ ਗਏ, ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗਏ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ jatt babe television. ਜਿਵੇਂ ਕਿ ਬਾਈ ਗਗਨ ਕੋਕਰੀ ਨੇ ਦੱਸਿਆ ਕਿ ਬਾਈ ਰਾਜਵੀਰ ਜਵੰਦੇ ਦੇ ਸੰਸਕਾਰ ਤੇ ਘੱਟੋ ਘੱਟ ਤੀਹ ਬੰਦੇ ਸੀ, ਜਿਨ੍ਹਾਂ ਨੇ ਨਾ ਤਾਂ ਬਹੁਤ ਸਾਰੇ ਲੋਕਾਂ ਦਾ ਪਰਸ ਛੱਡਿਆ ਅਤੇ ਨਾ ਕਿਸੇ ਦੀ ਜੇਬ ਦੇ ਵਿੱਚ ਮੋਬਾਈਲ, ਕਿਉਂਕਿ ਲੋਕਾਂ ਦਾ ਧਿਆਨ ਆਪਣੀਆਂ ਜੇਬਾਂ ਵੱਲ ਹੈ ਹੀ ਨਹੀਂ ਸੀ। ਦੁੱਖ ਹੀ ਇੰਨਾ ਵੱਡਾ ਸੀ ਕਿ ਸਭ ਦਾ ਧਿਆਨ ਬਾਈ ਰਾਜਵੀਰ ਦੇ ਵਿੱਚ ਸੀ, ਪਰ ਬਹੁਤ ਸਾਰੇ ਇੱਥੇ ਐਸੇ ਲੋਕ ਵੀ ਸੀ ਜਿਨ੍ਹਾਂ ਦੀ ਨਜ਼ਰ ਵੱਡੇ ਵੱਡੇ ਲੋਕਾਂ ਦੀਆਂ ਜੇਬਾਂ ਦੇ ਉੱਪਰ ਸੀ, ਕਿਉਂਕਿ ਇੱਥੇ ਆਏ ਹੋਏ ਤਕਰੀਬਨ ਸਾਰੇ ਹੀ ਲੋਕ ਜਾਂ ਤਾਂ ਵੱਡੇ ਗਾਇਕ ਸੀ, ਪ੍ਰੋਡਿਊਸਰ ਸੀ, ਕੋਈ ਮਿਊਜ਼ਿਕ ਡਾਇਰੈਕਟਰ ਸੀ, ਕੋਈ ਵੀਡੀਓ ਡਾਇਰੈਕਟਰ ਸੀ, ਯਾਨੀ ਕਿ ਕੁੱਲ ਮਿਲਾ ਕੇ ਅਗਰ ਆਪਾਂ ਗੱਲ ਕਰੀਏ ਮਿਊਜ਼ਿਕ ਲਾਈਨ ਦੇ ਨਾਲ ਸੰਬੰਧ ਰੱਖਦਾ ਸੀ। ਅਤੇ ਜਿਵੇਂ ਬਾਈ ਗਗਨ ਕੋਕਰੀ ਗੱਲ ਕਰ ਰਿਹਾ ਕਿ ਤੀਹ ਪੈਂਤੀ ਬੰਦੇ ਘੱਟੋ ਘੱਟ ਹੋਣਗੇ ਇਸ ਗਰੁੱਪ ਦੇ ਵਿੱਚ ਜਿਹੜੇ ਕਿ ਲੋਕਾਂ ਦੇ ਮੋਬਾਈਲ ਕੱਢਣ ਆਏ ਸੀ। ਇਹਨਾਂ ਲੋਕਾਂ ਦਾ ਧਿਆਨ ਸਾਰਿਆਂ ਦੀਆਂ ਜੇਬਾਂ ਵੱਲ ਸੀ। ਜਿਵੇਂ ਜਿਵੇਂ ਕਿਸੇ ਦਾ ਦੌ ਲੱਗੀ ਗਿਆ, ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਮੋਬਾਈਲ ਗਾਇਬ ਹੋਈ ਗਏ। ਉਸ ਸਮੇਂ ਕਿਸੇ ਨੂੰ ਪਤਾ ਨਹੀਂ ਲੱਗਿਆ। ਕਹਿੰਦੇ ਜਦੋਂ ਲੋਕਾਂ ਦੇ ਆਪਣੀਆਂ ਜੇਬਾਂ ਵੱਲ, ਆਪਣੇ ਮੋਬਾਈਲਾਂ ਵੱਲ ਧਿਆਨ ਪੈਣ ਲੱਗੇ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਅੱਜ ਕੱਲ੍ਹ ਜਿਹੜਾ ਮੋਬਾਈਲ ਹੈ ਸਿਰਫ ਮੋਬਾਈਲ ਨਹੀਂ ਰਹਿ ਗਿਆ, ਸਾਰਾ ਕੁਝ ਹੀ ਇਹਦੇ ਵਿੱਚ ਹੁੰਦਾ। ਬੈਂਕਿੰਗ ਤੋਂ ਲਾ ਕੇ ਹੋਰ ਵੀ ਸਾਰੀ ਜਾਣਕਾਰੀ ਆਪਣੇ ਮੋਬਾਈਲਾਂ ਦੇ ਵਿੱਚ ਹੀ ਹੁੰਦੀ ਹੈ। ਜ਼ਿਆਦਾਤਰ ਲੋਕ ਅੱਜ ਕੱਲ੍ਹ ਆਈਫੋਨ ਰੱਖਦੇ ਨੇ, ਕਹਿੰਦੇ ਨੇ ਕਿ ਆਈਫੋਨ ਦਾ ਪਾਸਵਰਡ ਖੋਲ੍ਹਣਾ ਬੜਾ ਔਖਾ, ਪਰ ਫਿਰ ਵੀ ਇਹਨਾਂ ਲੋਕਾਂ ਨੇ ਨਾ ਕਿਸੇ ਦਾ ਆਈਫੋਨ ਛੱਡਿਆ ਨਾ ਐਂਡਰੋਇਡ ਛੱਡਿਆ। ਕੁੱਲ ਮਿਲਾ ਕੇ ਜੋ ਇਹਨਾਂ ਦੇ ਹੱਥ ਆਇਆ ਇਹ ਕੱਢ ਕੇ ਲੈ ਗਏ। ਜਿਵੇਂ ਕਿ ਗਗਨ ਕੋਕਰੀ ਨੇ ਦੱਸਿਆ ਕਿ ਘੱਟੋ ਘੱਟ ਪੰਜਾਹ ਲੱਖ ਰੁਪਏ ਦਾ ਨੁਕਸਾਨ ਹੋਇਆ। ਅਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਥੇ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ ਇਸ ਗਰੁੱਪ ਦਾ ਕਿ ਐਸੇ ਲੋਕ ਵੀ ਵਿੱਚ ਫਿਰ ਰਹੇ ਨੇ। ਹੁਣ ਵੀ ਅਗਰ ਪੁਲਿਸ ਇਹਨਾਂ ਨੂੰ ਫੜਨਾ ਚਾਹਵੇ ਤਾਂ ਕਿਤੇ ਨਾ ਕਿਤੇ ਇਹ ਕੈਮਰਿਆਂ ਦੇ ਵਿੱਚ ਜ਼ਰੂਰ ਆਏ ਹੋਣਗੇ ਅਤੇ ਇਹਨਾਂ ਨੂੰ ਟਰੇਸ ਕਰਨਾ ਬਹੁਤ ਜ਼ਰੂਰੀ ਹੈ। ਹੋਰ ਕੀ ਕਿਹਾ ਬਾਈ ਗਗਨ ਕੋਕਰੀ ਨੇ, ਆਹ ਵੀਡੀਓ ਦੇਖ ਲਓ।
ਤੇ ਇੱਕ ਹੋਰ ਜਿਹੜੀ ਸਭ ਤੋਂ ਸ਼ੌਕਿੰਗ ਜਿਹੜੀ ਚੀਜ਼ ਹੋਈ ਆ ਵੀ ਮੈਂ ਇਹ ਦੱਸਣਾ ਚਾਹੁੰਦਾ ਵੀ ਬੰਦੇ ਇਹੋ ਜਿਹੀ ਜਗ੍ਹਾ ਵੀ ਪਲੈਨਿੰਗ ਕਰਕੇ ਕਿਵੇਂ ਆਉਂਦੇ ਆ। ਕੱਲ੍ਹ ਡੇਢ ਸੌ ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ। ਮੇਰੇ ਨੋਨ ਨੋਨ ਦੇ ਦੋ ਤੋਂ ਤਿੰਨ ਲੱਖ ਰੁਪਈਆ, ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗਏ, ਪੰਜਾਹ ਸੱਠ ਲੱਖ ਰੁਪਈਆ ਬਣ ਜਾਣਾ। ਹਰ ਇੱਕ ਦੀ ਜੇਬ, ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, ਜਸਵੀਰ ਜੱਸੀ ਭਾਈ ਦਾ ਵੀ ਲੈ ਗਏ, ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗਏ, ਜੋ ਬੌਸ ਮਿਊਜ਼ਿਕ ਡਾਇਰੈਕਟਰ ਉਹਦਾ ਲੈ ਗਏ, ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ। ਕੱਲ੍ਹ ਸ਼ੌਕਿੰਗ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਉਹਨਾਂ ਨੂੰ। ਗੱਲ ਸਾਡੇ ਫੋਨਾਂ ਦੀ ਨਹੀਂ, ਗੱਲ ਥਿੰਕਿੰਗ ਦੀ ਆ ਵੀ ਇੱਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ? ਸੋਚ ਕੇ ਆਉਂਦੇ ਆ ਮਰਗ 'ਤੇ ਵੀ ਅਸੀਂ ਚੋਰੀ ਕਰਨੀ ਆ। ਮੇਲੇ ਚੀਜ਼ਾਂ ਉਹਨਾਂ 'ਤੇ ਤਾਂ ਠੀਕ ਆ, ਪਰ ਆਹ ਜਿਹੜੀਆਂ ਚੀਜ਼ਾਂ ਇਹ ਬੜੀਆਂ ਸ਼ੌਕਿੰਗ ਆ। ਐਂਡ ਇਹ ਇੱਕ ਬੰਦੇ ਦਾ ਕੰਮ ਨਹੀਂ, ਇਹ ਪੱਚੀ ਤੀਹ ਬੰਦੇ ਆਏ ਹੋਣੇ ਆ। ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ ਇੱਕ ਵੀ ਪਰਸੈਂਟ ਨੌਲੇਜ ਆ, ਪਲੀਜ਼ ਦੱਸੋ। ਆਪਾਂ ਐਗਜ਼ਾਮਪਲ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜਿਹੀ ਚੀਜ਼ ਨਹੀਂ ਹੋਊਗੀ। ਫੋਨ ਰੱਖ ਲਓ, ਨੋ ਪ੍ਰੋਬਲਮ। ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਆਪਾਂ ਇੰਨੇ ਰਿਲਾਈ ਕਰਦੇ ਹਾਂ ਫੋਨਾਂ 'ਤੇ ਵੀ ਕਿੱਧਰ ਦੀ ਜਾਣਾ, ਕਿਵੇਂ ਜਾਣਾ। ਕਈਆਂ ਦਾ ਦਾ ਤਾਂ ਸਾਰਾ ਕੁਛ, ਕਈ ਵਿਚਾਰਿਆਂ ਦੇ ਨੰਬਰ, ਚੀਜ਼ਾਂ, ਬਈ ਸਾਰਾ ਕੁਛ ਹੀ ਅੱਜ ਕੱਲ੍ਹ ਫੋਨ 'ਚ ਸਾਰਾ ਕੁਛ ਹੁੰਦਾ, ਉਹ ਚਲਿਆ ਗਿਆ। ਕੱਲ੍ਹ ਤਾਂ ਚਲੋ ਸਾਡੇ 'ਤੇ ਟਾਈਮ ਹੀ ਬੜਾ ਉਹ ਮਾੜਾ ਹੁੰਦਾ ਟਾਈਮ, ਚੀਜ਼ਾਂ ਉਦੋਂ ਐਡਾ ਵੱਡਾ ਚੀਜ਼ ਦੁੱਖ ਨਹੀਂ ਲੱਗਿਆ। ਹੁਣ ਸੋਚ ਸੋਚ ਇਹ ਵੀ ਆਉਂਦਾ ਕਿ ਯਾਰ ਇੱਦਾਂ ਸੋਚ ਕੇ ਆਏ ਬੰਦੇ ਵੀ ਅਸੀਂ ਜੀ ਸੰਸਕਾਰ ਹੋਊਗਾ ਉੱਥੇ ਅਸੀਂ ਚੋਰੀ ਕਰਾਂਗੇ। ਲੱਖ ਲਾਹਨਤ ਆ ਯਾਰ ਇਸ ਚੀਜ਼ 'ਤੇ। ਅਤੇ ਮੈਂ ਮੈਂ ਚਾਹੁੰਦਾ ਵੀ ਕੋਈ ਵੀ ਇੱਕ ਜਾਣਾ ਜ਼ਰੂਰ ਇਹਦੇ ਬਾਰੇ ਸਾਨੂੰ ਕਿਸੇ ਨੂੰ ਵੀ ਸਾਡੇ ਚੋਂ ਕੋਈ ਇਨਫੋਰਮੇਸ਼ਨ ਜ਼ਰੂਰ ਦਿਓ। ਮਤਲਬ ਕਹਿਣ ਨੂੰ ਹੁਣ ਚੀਜ਼ਾਂ ਹੈ ਨਹੀਂ ਗੀਆਂ। It's it's a shocking time for punjabi industry.
ਤਾਂ ਦੋਸਤੋ, ਤੁਸੀਂ ਨੇ ਪੂਰੀ ਗੱਲਬਾਤ ਸੁਣੀ ਬਾਈ ਗਗਨ ਕੋਕਰੀ ਦੀ। ਇਹਨਾਂ ਨੇ ਵੀ ਅਪੀਲ ਕਰੀ ਹੈ ਕਿ ਅਗਰ ਕਿਸੇ ਨੂੰ ਕੁਝ ਪਤਾ ਚੱਲਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕੀਤਾ ਜਾਵੇ, ਕਿਉਂਕਿ ਇਹਨਾਂ ਲੋਕਾਂ ਦਾ ਫੜਿਆ ਜਾਣਾ ਬਹੁਤ ਜ਼ਰੂਰੀ ਹੈ।